ਖੇਤੀ ਕਾਨੂੰਨਾਂ ਦੇ ਵਿਰੋਧ ਨੂੰ ਲੈ ਕੇ punjab ਅਤੇ ਹਰਿਆਣਾ ਦੇ ਵਿੱਚ ਠਣ ਗਈ ਹੈ ਇੱਕ ਤਰ੍ਹਾਂ ਨਾਲ, ਜਿੱਥੇ haryana police ਪ੍ਰਸ਼ਾਸਨ ਜਿਹੜਾ ਉਹ punjab ਦੇ ਕਿਸਾਨਾਂ ਨੂੰ ਰੋਕਣ ਤੇ ਅੜਿਆ ਹੋਇਆ ਹੈ, ਉੱਥੇ ਹੀ ਦੂਜੇ ਪਾਸੇ punjab ਦੇ ਕਿਸਾਨ ਜਿਹੜੇ ਨੇ ਉਹ ਹਰਿਆਣਾ ਨੂੰ ਪਾਰ ਕਰਕੇ ਦਿੱਲੀ ਜਾਣ ਤੇ ਅੜੇ ਹੋਏ ਨੇ। ਇਧਰ ਤਿੰਨ ਬਾਰਡਰ ਜਿਹੜੇ ਨੇ punjab ਤੇ ਹਰਿਆਣਾ ਨਾਲ ਸੰਬੰਧਿਤ ਬਹੁਤ ਅਹਿਮ ਹੋ ਗਏ ਨੇ, ਸ਼ੰਭੂ ਬਾਰਡਰ, ਖਨੌਰੀ ਤੇ ਡੱਬਵਾਲੀ। ਡੱਬਵਾਲੀ ਬਾਰਡਰ ਅਸੀਂ ਖੜੇ ਹੋਏ ਹਾਂ, ਇੱਥੋਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। 4 ਲੇਅਰ ਜਿਹੜੀ ਹੈ ਉਹ ਸੁਰੱਖਿਆ ਇਹ ਬੈਰੀਕੇਡਿੰਗ ਕੀਤੀ ਗਈ ਹੈ। ਪਹਿਲਾਂ ਪੱਥਰ ਲਗਾਏ ਗਏ ਨੇ ਦੂਸਰੇ ਪਾਸੇ, ਉਸ ਤੋਂ ਬਾਅਦ ਜਿਹੜੀ ਬੈਰੀਕੇਡਿੰਗ ਹੈ ਇਹਨਾਂ ਨੂੰ ਬਾਕਾਇਦਾ ਸੰਗਲ ਲਗਾ ਕੇ ਜਿਹੜਾ ਉਹ ਲਗਾਇਆ ਗਿਆ ਹੈ। ਇਸ ਤੋਂ ਅੱਗੇ ਫਿਰ ਲੋਹੇ ਦੀ ਬੈਰੀਕੇਡਿੰਗ ਕੀਤੀ ਗਈ ਹੈ ਔਰ ਨਾਲ ਹੀ ਪੁਲਿਸ ਬਲ ਤੋਂ ਬਾਅਦ ਜਿਹੜਾ ਟਰਾਲੇ ਲਗਾ ਦਿੱਤੇ ਗਏ ਨੇ ਪੱਕੇ ਤੌਰ ਤੇ। ਇਸ ਬਾਰਡਰ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਸੋ ਇਹ ਸੀ ਹਰਿਆਣਾ ਦੀ ਵੱਲੋਂ ਕੀਤੀ ਗਈ ਪਹਿਲ ਕਦਮੀ ਜੋ ਬਾਰਡਰ ਨੂੰ ਸੀਲ ਕਰਨ ਦੀ ਕੀਤੀ ਗਈ ਹੈ। ਪਹਿਲਾਂ ਤੋਂ ਹੀ ਹਰਿਆਣਾ ਦੇ ਵਿੱਚ ਐਲਾਨ ਹੋ ਚੁੱਕਿਆ ਹੈ ਕਿ ਜਿਹੜੀ ਬੱਸ ਸੇਵਾ ਹੈ ਉਹ punjab ਦੇ ਲਈ ਬੰਦ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ punjab ਵਾਲੇ ਪਾਸੇ ਚੱਲਦੇ ਹਾਂ। ਇਹ ਹਰਿਆਣੇ ਵਾਲਾ ਪਾਸਾ ਅਸੀਂ ਤੁਹਾਨੂੰ ਵਿਖਾਇਆ ਹੈ ਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ punjab ਵਾਲੇ ਪਾਸੇ ਦੇ ਹਾਲਾਤ, ਕਿਉਂਕਿ ਸਾਰੀਆਂ ਚੀਜ਼ਾਂ ਤੈਅ ਕਰਨਗੀਆਂ ਇਸ ਜੋ ਬੈਰੀਕੇਡਿੰਗ ਹੈ ਕਿੰਨਾ ਚਿਰ ਚੱਲ ਸਕਦੀ ਹੈ। punjab ਵਾਲੇ ਪਾਸੇ ਤੁਸੀਂ ਵੇਖ ਸਕਦੇ ਹੋ ਟੈਂਟ ਲੱਗ ਚੁੱਕੇ ਨੇ ਔਰ ਦਰੀਆਂ ਵਿਛਾਈਆਂ ਜਾ ਰਹੀਆਂ ਨੇ। ਤਿਆਰੀਆਂ ਜਿਹੜੀਆਂ ਨੇ ਕਿਸਾਨਾਂ ਦੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹਨਾਂ ਨੂੰ ਇੱਥੇ ਰੋਕਿਆ ਗਿਆ ਔਰ ਇਸ ਤੋਂ ਬਾਅਦ ਇਹਨਾਂ ਕਿਸਾਨਾਂ ਨੇ ਇੱਥੇ ਪੱਕਾ ਧਰਨਾ ਲਾਉਣ ਦੀ ਸੋਚ ਲਈ ਹੈ ਔਰ ਨੇੜ ਭਵਿੱਖ ਦੇ ਵਿੱਚ ਇਹ ਧਰਨਾ, ਇਹਨਾਂ ਦਾ ਕਹਿਣਾ ਕਿ ਉਨੀ ਦੇਰ ਇਸ ਤਰ੍ਹਾਂ ਹੀ ਚੱਲੂਗਾ ਜਿੰਨੀ ਦੇਰ ਕੁਝ ਇੱਕ ਪਾਸਾ ਨਹੀਂ ਹੁੰਦਾ। ਸੋ ਜ਼ਾਹਿਰ ਹੈ ਇਹ ਬਹੁਤ ਹੀ ਅਹਿਮ ਬਾਰਡਰ ਕਈ ਦਿਨਾਂ ਤੱਕ ਬੰਦ ਰਹਿਣ ਵਾਲੇ ਨੇ। ਇਸ ਦਾ ਆਰਥਿਕਤਾ ਤੇ, ਦੋਵਾਂ ਰਾਜਾਂ ਦੀ ਆਰਥਿਕਤਾ ਤੇ ਅਸਰ ਪਊਗਾ, ਦੋਵਾਂ ਰਾਜਾਂ ਦੇ ਸੰਬੰਧਾਂ ਤੇ ਵੀ ਅਸਰ ਪੈਂਦਾ ਦਿਖ ਰਿਹਾ ਹੈ। punjab ਦੇ ਕਿਸਾਨ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਬੇਗਾਨਾ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਨੂੰ ਆਪਣੀ ਰਾਜਧਾਨੀ ਤੱਕ ਜਾਣ ਲਈ, ਆਪਣੇ ਦੇਸ਼ ਦੀ ਰਾਜਧਾਨੀ ਤੱਕ ਜਾਣ ਦੇ ਲਈ ਹੀ ਦੂਸਰੀ ਸਟੇਟ ਰੋਕ ਰਹੀ ਹੈ। punjab ਤੇ ਹਰਿਆਣਾ ਦੇ ਵਿੱਚ ਵੱਡੇ ਛੋਟੇ ਭਰਾ ਵਾਲਾ ਰਿਸ਼ਤਾ ਰਿਹਾ ਤੇ ਪਰ ਅੱਜ ਤੁਸੀਂ ਵੇਖ ਸਕਦੇ ਹੋ ਕਿ ਦੋਵਾਂ ਸਟੇਟਾਂ ਦੇ ਵਿੱਚ ਜੋ ਤਿੰਨ ਅਹਿਮ ਬਾਰਡਰ ਨੇ ਉਹਨਾਂ ਦੇ ਵਿੱਚ ਸਖਤ ਬੈਰੀਕੇਡਿੰਗ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਕਿਸਾਨਾਂ ਨੂੰ ਰੋਕ ਲਿਆ ਗਿਆ ਦਿੱਲੀ ਜਾਣ ਤੋਂ। ਹਾਲਾਂਕਿ ਜਿਨ੍ਹਾਂ ਨੇ ਦਿੱਲੀ ਜਾਣਾ ਉਹ ਚਲੇ ਵੀ ਗਏ ਨੇ। ਦਿੱਲੀ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਉਹ ਉੱਥੋਂ ਅਪਡੇਟ ਲਗਾਤਾਰ ਮਿਲ ਰਹੀ ਹੈ। ਇਸ ਪੂਰੇ ਮਾਮਲੇ ਤੇ ਅਸੀਂ ਡੱਬਵਾਲੀ ਬਾਰਡਰ ਦੀ ਜਦੋਂ ਗੱਲ ਕਰਦੇ ਹਾਂ, ਡੱਬਵਾਲੀ ਬਾਰਡਰ ਦੋਨਾਂ ਸਟੇਟਾਂ ਦੇ ਵਿੱਚ ਬਹੁਤ ਅਹਿਮ ਰਿਹਾ। ਹਾਲਾਂਕਿ ਇਹ ਤਸਕਰੀ ਦਾ ਇੱਕ ਵੱਡਾ ਰਸਤਾ ਵੀ ਰਿਹਾ। ਜ਼ਿਆਦਾਤਰ ਇਸ ਮਾਲਵੇ ਦੇ ਵਿੱਚ ਜਿਹੜੀ ਸ਼ਰਾਬ ਵਗੈਰਾ ਦੀ ਜੋ ਨਸ਼ਿਆਂ ਦੀ ਤਸਕਰੀ ਹੁੰਦੀ ਹੈ ਜਾਂ ਹੋਰ ਗੈਰ ਅਧਿਕ੍ਰਿਤ ਚੀਜ਼ਾਂ ਦੀ ਤਸਕਰੀ ਹੁੰਦੀ ਹੈ, ਜ਼ਿਆਦਾਤਰ ਅਜਿਹੇ ਬਾਰਡਰ ਦੇ ਰਾਹੀਂ ਹੁੰਦੀ ਰਹੀ ਹੈ।
ਇਸੇ ਕਰਕੇ ਇੱਥੇ ਬਾਕਾਇਦਾ ਦੋਨਾਂ ਸਟੇਟਾਂ ਵੱਲੋਂ ਸਖਤ ਚੈੱਕ ਪੋਸਟ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਇਸ ਦੇ ਬਾਵਜੂਦ ਜਿਹੜਾ ਇਹ ਚੀਜ਼ਾਂ ਚੱਲਦੀਆਂ ਨੇ, ਪਰ ਹੁਣ ਕਿਸਾਨਾਂ ਨੂੰ ਇੱਥੇ ਰੋਕਿਆ ਗਿਆ। ਇੱਕ ਤਰ੍ਹਾਂ ਨਾਲ ਦੋਵੇਂ ਸਟੇਟ ਆਪਸ ਦੇ ਵਿੱਚ ਕੱਟ ਆਫ ਹੋ ਗਈਆਂ ਨੇ। ਜ਼ਾਹਿਰ ਹੈ ਇਸ ਕੱਟ ਆਫ ਦਾ ਅਸਰ ਸਾਡੀ ਆਰਥਿਕਤਾ ਦੇ ਉੱਤੇ ਵੀ ਸਿੱਧਾ ਪੈਂਦਾ ਹੈ। ਇਸ ਪੂਰੇ ਮੁੱਦੇ ਤੇ ਸਾਡੇ ਨਾਲ ਗੱਲ ਕਰਨ ਲਈ ਜੁੜੇ ਨੇ ਇਕਬਾਲ ਸਿੰਘ ਸ਼ਾਂਤ, ਜੋ ਡੱਬਵਾਲੀ ਦੇ ਹੀ ਨਹੀਂ ਬਲਕਿ ਇਸ ਖਿੱਤੇ ਦੇ ਅਹਿਮ ਨਾਮਾ ਨਿਗਾਰ ਨੇ, ਪੱਤਰਕਾਰ ਨੇ। ਕਈ ਵੱਡੇ ਅਦਾਰਿਆਂ ਨੂੰ ਇਹਨਾਂ ਦੀਆਂ ਜਿਹੜੀਆਂ ਨੇ ਖਬਰਾਂ ਜਾਂਦੀਆਂ ਨੇ, ਛਪਦੀਆਂ ਨੇ, ਲੋਕਾਂ ਤੱਕ ਪਹੁੰਚਦੀਆਂ ਨੇ। ਇਹਨਾਂ ਨਾਲ ਇਸ ਪੂਰੇ ਮੁੱਦੇ ਤੇ ਗੱਲ ਕਰਾਂਗੇ। ਸ਼ਾਂਤ ਜੀ, ਤੁਹਾਡਾ ਸਵਾਗਤ ਹੈ ਡੇਲੀ ਪੋਸਟ ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਦਰਸ਼ਕਾਂ ਨਾਲ ਰੂਬਰੂ ਕਰਾਉਣ ਲਈ।
ਅੱਛਾ ਸ਼ਾਂਤ ਜੀ, ਇਹ ਦੱਸੋ, ਜਿੱਦਾਂ ਡੱਬਵਾਲੀ ਬਾਰਡਰ ਹੁਣ ਸੀਲ ਕਰ ਦਿੱਤਾ ਗਿਆ ਹੈ, ਕੀ ਲੱਗਦਾ?
ਜੀ।
ਪਹਿਲਾਂ ਤਾਂ ਅਸੀਂ ਪਿਛੋਕੜ ਜਾਣਨਾ ਚਾਹਾਂਗੇ, ਪਿਛਲੇ ਦਿਨਾਂ ਤੋਂ ਇੱਥੇ ਜਿਹੜੀ ਗਤੀਵਿਧੀਆਂ ਕਿਸ ਤਰ੍ਹਾਂ ਦੀਆਂ ਰਹੀਆਂ ਨੇ? ਕਿਸਾਨ ਪਹਿਲਾਂ ਤਾਂ ਲੰਘਦੇ ਹੀ ਰਹੇ ਹੋਣਗੇ, ਤਾਂ ਸੀਲ ਤਾਂ ਕੱਲ੍ਹ ਕੀਤਾ ਗਿਆ।
ਨਹੀਂ, ਕਿਸਾਨ ਇੱਥੋਂ ਕੋਈ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਸੀਗਾ ਪਹਿਲਾਂ ਲੰਘਣ ਵਾਲਾ, ਕਿਉਂਕਿ ਇਹ ਜਿਹੜਾ ਹੈਗਾ ਬਾਰਡਰ ਹੈ, ਇੱਥੇ ਡੱਬਵਾਲੀ ਦੇ ਉੱਤੇ bku ਏਕਤਾ ਉਗਰਾਹਾਂ ਦਾ ਜਿਹੜਾ ਇਹਨਾਂ ਨੇ ਅਲਟੀਮੇਟਮ ਸੀ ਸਾਰਾ ਸੰਘਰਸ਼ ਦਾ। ਇਸ ਕਰਕੇ ਇਹਨਾਂ ਨੇ ਕਿਹਾ ਵਾ ਵੀ ਅਸੀਂ ਜਿੱਥੇ ਸਰਕਾਰ ਰੋਕੇਗੀ ਵੀ 26 ਤਰੀਕ ਨੂੰ ਅਸੀਂ ਅੱਗੇ ਵਧਾਂਗੇ, ਜਿੱਥੇ ਰੋਕੇਗੀ ਉੱਥੇ ਧਰਨਾ ਲਗਾ ਦੇਵਾਂਗੇ, ਕਿਉਂਕਿ ਹੋਰ ਜਥੇਬੰਦੀਆਂ ਦੇ ਇੱਧਰ ਰੂਟ ਹੈ ਨਹੀਂਗਾ ਕੋਈ। ਤੇ ਬਾਕੀ ਇਸ ਦੀ ਗੱਲ ਕਰੀਏ ਤਾਂ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ, ਉਹਨੇ ਪਿਛਲੇ ਕੁਝ ਦਿਨਾਂ ਤੋਂ ਇੱਥੇ ਕੋਈ ਮਤਲਬ ਹਲਚਲ ਨਹੀਂ ਸੀ, ਕੁਛ ਨਹੀਂ ਸੀ, ਬੜੇ ਚੁੱਪ ਚਪੀਤੇ ਬੜੀ ਸਿਆਣਪ ਭਰੇ ਢੰਗ ਨਾਲ ਉਹਨਾਂ ਨੇ ਆਪਦੀ ਕਾਰਵਾਈ ਕੀਤੀ ਹੈ। ਪਤਾ ਵੀ ਨਹੀਂ ਲੱਗਿਆ ਵੀ ਵੱਡੇ ਵੱਡੇ ਪੱਥਰ ਕਿੱਥੋਂ ਆ ਗਏ। ਕੋਈ ਕਿਸੇ ਦਾ ਹਾਂ, ਕੁਛ ਨਹੀਂ ਸੀ।
ਪਹਿਲਾਂ ਇਹ ਚੀਜ਼ਾਂ ਇੱਥੇ ਹੈ ਨਹੀਂ ਸੀ।
ਇਹ ਪਰਸੋਂ ਸ਼ਾਮ ਤੋਂ ਸ਼ੁਰੂ ਹੋਇਆ ਸਾਰਾ ਇਹ। ਉਸ ਤੋਂ ਬਾਅਦ ਇਹ ਮਤਲਬ ਕਿ ਕੱਲ ਨਾਲ ਦੀ ਨਾਲ 2 ਘੰਟਿਆਂ ਸਭ ਕੁਝ ਹੋ ਗਿਆ, ਮਤਲਬ ਕਿ ਜਦੋਂ ਹੋਇਆ। ਇਸ ਕਰਕੇ ਵੀ ਬੀਜੇਪੀ ਸਰਕਾਰ ਦੀ ਆਮ ਤੌਰ ਦੇਖਦੇ ਹਾਂ ਵੀ ਆਪਣਾ ਪੰਜਾਬੀਆਂ ਦਾ ਸੁਭਾਅ ਹੁੰਦਾ ਹੈਗਾ ਵੀ ਆਪਾਂ ਪਹਿਲਾਂ ਰੌਲਾ ਵੱਧ ਪਾਉਣਾ, ਕੰਮ ਘੱਟ ਕਰਦੇ। ਇਹਨਾਂ ਨੇ ਕੰਮ ਵੱਧ ਕੀਤਾ ਤੇ ਦਿਖਾਇਆ, ਮੌਕੇ ਤੇ ਦਿਖਾਇਆ ਹਰ ਚੀਜ਼। ਇਹ ਵੱਡੀ ਇੱਕ ਪ੍ਰਾਪਤੀ ਹੈ ਗਵਰਨਮੈਂਟ ਹਰਿਆਣਾ ਸਰਕਾਰ ਦੀ। ਪਰ ਦੇਖੀਏ ਤਾਂ ਵੀ ਇਹ ਮਾਰੂ।
ਪਰ ਕਿਸਾਨ ਤਾਂ ਪਹਿਲਾਂ ਤੋਂ ਹੀ ਲੰਘਣੇ ਸ਼ੁਰੂ ਹੋ ਗਏ ਹੋਣਗੇ ਇੱਥੇ, ਕਿਉਂਕਿ ਪਹਿਲਾਂ ਹੀ ਚਾਲੇ ਪਾਤੇ ਸੀ ਬਹੁਤ ਸਾਰੇ ਲੋਕਾਂ ਨੇ।
ਨਹੀਂ, ਉਹ ਡੱਬਵਾਲੀ ਹਲਕੇ ਦੇ ਸਾਡੇ ਕੁਝ ਕਿਸਾਨ ਆਗੂ ਜਿਹੜੇ ਹੈਗੇ, ਉਹਨਾਂ ਨੇ ਪਿੰਡਾਂ ਦੇ ਵਿੱਚੋਂ ਮਾਰਚ ਸ਼ੁਰੂ ਕਰਕੇ ਕੋਈ ਇੱਕ ਹਫ਼ਤਾ ਪਹਿਲਾਂ ਇੱਥੋਂ ਨਿਕਲ ਗਏ ਸੀਗੇ, ਕੋਈ 100 150 ਸੀਗੇ ਕਿਸਾਨ ਉਹ। ਤੇ ਉਹ ਇੱਕ ਵੱਖਰਾ ਮੈਟਰ ਹੈਗਾ। ਉਹ ਹਰਿਆਣੇ ਦੇ ਜਾ ਰਹੇ, ਉਹ ਨਾਕਾ ਸਾਡੇ ਟੋਲ ਪਲਾਜ਼ਾ ਤੇ ਵੀ 10 ਵਜੇ ਦਾ ਐਲਾਨ ਕੀਤਾ ਵਾ ਉਹਨਾਂ ਨੇ ਖੂਹੀਆਂ ਮਲਕਾਣਾ ਤੇ, ਉੱਥੋਂ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਾਵਾਂਗੇ। ਹੁਣ ਦੇਖੋ ਅਗਲਾ ਕੀ ਪ੍ਰੋਟੈਸਟ ਹੈ ਉਹਨਾਂ ਦਾ ਬਣਦਾ, ਵੱਖਰੀ ਗੱਲ ਹੈ। ਪਰ ਇਹ ਗੱਲ ਜ਼ਰੂਰ ਹੈ ਵੀ ਇਸ ਜਿਹੜਾ ਸਾਡਾ ਬਾਰਡਰ ਬੰਦ ਹੋਣ ਨਾਲ ਹੈਗਾ, ਇਹਦੇ ਨਾਲ ਬਹੁਤ ਵੱਡੀ ਪੰਜਾਬ ਦੀ ਆਰਥਿਕਤਾ ਨੂੰ ਢਾਹ ਲੱਗਣੀ ਹੈਗੀ ਹੈ। ਇਹਦੇ ਨਿਸ਼ਾਨੇ ਕੀ ਹੈ ਵੀ ਜਿਹੜੀ ਰਿਫਾਈਨਰੀ ਹੈਗੀ, ਬਠਿੰਡਾ ਰਿਫਾਈਨਰੀ ਹੈ, ਤੇ ਗੁਜਰਾਤ ਤੇ ਜਿਹੜਾ ਹੋਰ ਜਿਹੜਾ ਅਹਿਮਦਾਬਾਦ ਜੋ ਵੀ ਰਾਜਸਥਾਨ ਤੋਂ ਜਿਹੜਾ ਜਾਂ ਹੋਰ ਕੁਝ ਇੱਥੋਂ ਇਹਨਾਂ ਦਾ ਆਵਾਜਾਈ ਹੁੰਦੀ ਹੈ ਕੋਈ ਕਾਰੋਬਾਰੀ, ਉਹ ਸਾਰੀ ਠੱਪ ਹੋ ਗਈ ਹੈ। ਇਹਦੇ ਨਾਲ ਪੰਜਾਬ ਸਰਕਾਰ ਨੂੰ ਵੱਡੀ ਢਾਹ ਲੱਗਣੀ ਸਿੱਧੇ ਤੌਰ ਤੇ, ਕਿਉਂਕਿ ਵੱਡਾ ਰੈਵਨਿਊ ਆਉਂਦਾ। ਹੋਰ ਜਿੰਨੀ ਇੱਥੋਂ ਆਵਾਜਾਈ ਹੈਗੀ, ਸਾਰਾ ਮੇਨ ਰਸਤਾ ਹੈ ਸਾਡਾ ਇੱਥੋਂ ਦਾ ਇਹ ਡੱਬਵਾਲੀ।
ਬਿਲਕੁਲ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਡੱਬਵਾਲੀ ਜਿਹੜੇ ਆ, ਇਹ ਇੱਕੋ ਸ਼ਹਿਰ ਤਿੰਨ ਸਟੇਟ ਨੂੰ ਟੱਚ ਕਰਦਾ ਹੈ, punjab, ਹਰਿਆਣਾ ਤੇ ਰਾਜਸਥਾਨ। ਬਹੁਤ ਹੀ ਅਹਿਮ ਹੋ ਜਾਂਦਾ ਡੱਬਵਾਲੀ। ਪਰ ਨਾਲ ਹੀ ਇਹ ਵੀ ਦੱਸ ਦਈਏ ਕਿ ਇਸ ਦੇ ਨਾਲ ਲੱਗਦਾ ਜਿਹੜਾ ਬਠਿੰਡਾ ਦਾ ਪੂਰਾ ਖੇਤਰ ਹੈ, ਇਹ ਕਿਸਾਨ ਯੂਨੀਅਨਾਂ ਦਾ ਗੜ੍ਹ ਰਿਹਾ ਹੈ। ਔਰ ਜ਼ਾਹਿਰ ਹੈ ਕਿ ਦੂਜੇ ਪਾਸੇ ਕਿਸਾਨ ਯੂਨੀਅਨਾਂ ਦਾ ਗੜ੍ਹ ਹੈ ਤੇ ਇੱਧਰਲੇ ਪਾਸੇ ਆਰਥਿਕਤਾ ਨੂੰ ਲੈ ਕੇ ਇੱਕ ਅਹਿਮ ਬਾਰਡਰ ਹੈ, ਇਸ ਕਰਕੇ ਸੀਲ ਕਰਨਾ ਪਿਆ, ਸ਼ਾਇਦ ਇਹੀ ਕਾਰਨ ਹੈ।
ਹਾਂ, ਨਹੀਂ, ਇਹੀ ਤਾਂ ਹੈ ਹੀ ਹੈ। ਚਲੋ ਤਾਂ ਸਰਕਾਰ ਨੇ ਆਪ ਦਾ ਜਿਵੇਂ ਰੂਟ ਬਣਾਏ ਵੇ ਹੈਗੇ ਇਹਨਾਂ ਦਾ ਵੀ ਇਹਨਾਂ ਨੇ ਆਪਦੇ ਨਹੀਂ ਜਾਣ ਦੇਣਾ ਅੱਗੇ ਇਹਨਾਂ ਨੇ, ਪਰ ਇਹ ਗੱਲ ਜ਼ਰੂਰ ਹੈ ਵੀ ਇਹਦੇ ਨਾਲ ਸਰਕਾਰ ਨੂੰ ਵੱਡੀ ਢਾਹ ਹੈ ਤੇ ਕਿੱਥੇ ਹਜ਼ਾਰਾਂ ਲੋਕਾਂ ਦੀ ਆਵਾਜਾਈ ਇਹਦੇ ਨਾਲ ਸੀ ਸਾਡੇ ਕੋਲ। ਕੱਲ੍ਹ ਦੇਖੋ ਵੀ ਜਿਵੇਂ ਸਰਕਾਰ ਨੇ ਸੀਲਬੰਦੀ ਦਾ ਸਾਰਾ ਹੱਦ ਬੰਦ ਕਰਤੀ ਤਾਂ ਵੀ ਕਈ ਬਰਾਤਾਂ ਖੜ੍ਹ ਗਈਆਂ ਇੱਥੇ, ਹੋਰ ਸੈਂਕੜੇ ਲੋਕ ਮਤਲਬ ਗਲੀਆਂ 'ਚ ਭਟਕਦੇ ਫਿਰੇ ਵੀ ਰਸਤਾ ਹੈ ਨਹੀਂ ਸੀ ਉੱਥੇ ਕੋਈ। ਇਹ ਵੱਡੀ ਗੱਲ ਸੀਗੀ ਕਿ ਹਾਂ, ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਆਈ, ਆਰਥਿਕਤਾ ਦੇ ਵੱਡੀ ਸੱਟ ਵੱਜਣੀ ਡੱਬਵਾਲੀ ਦੇ।
ਲੋਕਾਂ ਨੂੰ ਪਰੇਸ਼ਾਨੀ ਆਈ।
ਕਿਉਂ? ਕਿਉਂਕਿ ਡੱਬਵਾਲੀ ਜਿਹੜਾ ਸ਼ਹਿਰ ਹੈਗਾ ਸਾਡਾ, ਉਹ punjab ਤੇ ਲੰਬੀ ਤੇ ਬਠਿੰਡਾ ਜ਼ਿਲ੍ਹੇ ਦੇ 90 ਪਿੰਡਾਂ ਦੇ ਕਰੀਬ ਜਿਹੜੇ ਡੱਬਵਾਲੀ ਮੁਨੱਸਰ ਉਹਨਾਂ ਤੇ ਸਾਡਾ 70% ਕਾਰੋਬਾਰ ਤੁਹਾਡੇ punjab ਦੇ ਏਰੀਏ ਤੇ ਮੁਨੱਸਰ ਹੈ। ਇਸ ਕਰਕੇ ਜਿਹੜਾ ਦੋਨੇ ਰਸਤੇ ਜਾਮ, ਮਲੋਟ ਰੋਡ ਜਾਮ ਹੋ ਗਿਆ, ਇਹ ਜਾਮ ਹੋ ਗਿਆ, ਇੱਧਰ ਬਠਿੰਡਾ ਰੋਡ 100% ਫਰਕ ਪਿਆ ਹੈਗਾ। ਤੇ ਕਿਉਂਕਿ ਜਿਹੜਾ ਡੱਬਵਾਲੀ ਜਿਹੜਾ ਕਿੱਲਿਆਂ ਮਲੋਟ ਰੋਡ ਆ, ਉਹਦੇ ਨਾਲ ਸਾਡੀ ਕੁਝ ਗਲੀਆਂ ਕੁਝ ਰਸਤੇ ਜੁੜੇ ਹੋਏ ਆ, ਉਹਦੇ ਨਾਲ 40% ਸਾਡਾ ਉਧਰ ਲੋਕਾਂ ਦਾ ਕੰਮ ਸਰ ਜਾਂਦਾ ਹੈਗਾ ਅੰਦਰ ਦੀ ਅੰਦਰ ਉਹ। ਪਰ ਇਹ ਡੱਬਵਾਲੀ ਦੀ ਆਰਥਿਕਤਾ ਵੱਡਾ ਫਰਕ ਪਿਆ ਤੇ punjab ਦੀ ਆਰਥਿਕਤਾ ਨੂੰ ਰਸਤਾ ਬੰਦ ਕਰਨਾ ਫਰਕ ਪਿਆ। ਤੇ ਇੱਕ ਵੱਡੀ ਗੱਲ ਇਹ ਵੀ ਹੈ ਵੀ ਜਿਹੜੇ ਕਿਸਾਨਾਂ ਦਾ ਜਿਹੜਾ ਇੱਥੇ ਜਿਵੇਂ ਹਰਿਆਣਾ ਸਰਕਾਰ ਨੂੰ ਵੱਡਾ ਖਦਸ਼ਾ ਹੈਗਾ ਵੀ ਜਿਵੇਂ ਦੂਜੇ ਸਟੇਟਾਂ ਤੇ ਜਾਂ ਦੂਜੇ ਬਾਰਡਰਾਂ ਤੇ ਹੋਇਆ ਹੈਗਾ ਵੀ ਇਸ ਤਰ੍ਹਾਂ ਧੱਕੇ ਨਾਲ ਟੱਪ ਗਏ ਜਾਂ ਕਿਸਾਨ ਜਾਂ ਹੋਰ ਕੋਈ ਪਾਰ ਕਰ ਗਏ, ਪਰ bku ਏਕਤਾ ਉਗਰਾਹਾਂ ਦੀ ਇੱਕ ਜਿਹੜੀ ਸਿਫਤ ਕਹੀਏ ਜਾਂ ਉਹਨਾਂ ਦਾ ਮਤਲਬ ਸੰਘਰਸ਼ ਦਾ ਮਾਦਾ ਹੈਗਾ ਜਿਹੜਾ ਸਟਾਈਲ ਆਪਦਾ ਆਪਦਾ ਹਰ ਬੰਦੇ ਦਾ, ਉਹਨਾਂ ਨੇ ਗੱਲ ਇੱਕ ਵਾਅਦਾ ਕੀਤਾ ਉਹਦੇ 'ਚ ਕੁਝ ਗੱਲ ਜਿਵੇਂ ਚਰਚਾ ਆਉਂਦੀਆਂ ਹੈਗੀਆਂ ਸਾਰੀਆਂ, ਸਾਡੇ ਨਾਲ ਵੀ ਗੱਲ ਹੋਈ ਉਹਨਾਂ ਦੇ ਸੀਨੀਅਰ ਆਗੂਆਂ ਦੀ, ਉਹ ਕਹਿੰਦੇ ਵੀ ਜਿੱਥੇ ਸਾਨੂੰ ਸਰਕਾਰ ਰੋਕੂਗੀ ਉੱਥੇ ਬੈਠਾਂਗੇ, ਸਾਡਾ ਕੋਈ ਬੈਰੀਕੇਡ ਤੋੜਨ ਦਾ ਕੋਈ ਸਾਡਾ ਉਹ ਨਹੀਂ, ਕੋਈ ਸਾਡਾ ਗਲਤ ਜੀ ਲੋਕਤਾਂਤਰਿਕ ਢੰਗ ਹੈ, ਸਾਡਾ ਹੱਕ ਹੈ ਜਿਹੜਾ ਅਸੀਂ ਉਹਨੂੰ ਅਪਣਾਉਣਾ। ਸਰਕਾਰ ਘਾਣ ਕਰ ਰਹੀ ਹੈ, ਸਰਕਾਰ ਕਹਿੰਦੇ ਵੀ ਦੇਖੋ ਸੜਕਾਂ ਰੋਕ ਰਹੀ ਹੈ। ਇਹ ਇੱਕ ਵੱਡਾ ਸੋਚਣ ਵਾਲਾ ਵਿਸ਼ਾ, ਇੱਕ ਸੁਪਰੀਮ ਕੋਰਟ ਨੂੰ ਸੰਗਿਆਨ ਲੈਣਾ ਚਾਹੀਦਾ ਹੈਗਾ। ਠੀਕ ਹੈ, ਸਰਕਾਰਾਂ ਦੇ ਅਖਤਿਆਰ ਹੁੰਦੇ ਆ, ਉਹ ਆਪਦੇ ਬਿੱਲ ਬਣਾ ਸਕਦੇ ਆ, ਕਾਨੂੰਨ ਕੁਝ ਵੀ ਬਣਾ ਸਕਦੇ ਆ, ਪਰ ਇਹ ਹਿੰਦੁਸਤਾਨ 'ਚ ਦੋ ਧਾਰੀ ਕਾਨੂੰਨ ਚੱਲ ਰਹੇ, ਇੱਕ ਵੱਡਾ ਸੰਤਾਪ ਹੈ ਮੁਲਕ ਵਾਸਤੇ।
ਦੇਖੋ ਸ਼ਾਂਤ ਜੀ, ਇਹ ਨਾ 2 ਦਿਨ ਦਾ ਪ੍ਰੋਗਰਾਮ ਸੀਗਾ ਹਨਾ ਦਿੱਲੀ ਚੱਲੋ ਵਾਲਾ, ਪਰ ਹੁਣ ਜਦੋਂ ਇਹ ਧਰਨਾ ਲੱਗ ਹੀ ਗਿਆ ਤਾਂ ਇਹਨਾਂ ਕਿਸਾਨਾਂ ਦਾ ਕਹਿਣਾ ਹੈ ਵੀ ਹੁਣ ਤਾਂ ਇਹ ਆਰ ਪਾਰ ਦੀ ਲੜਾਈ ਹੈ, ਇੱਥੋਂ ਅਸੀਂ ਉੱਠਾਂਗੇ ਨਹੀਂ ਉਨੀ ਦੇਰ ਜਿੰਨੀ ਦੇਰ ਕੁਝ ਨਹੀਂ ਹੁੰਦਾ।
ਜੀ ਜੀ
ਕਹਿਣ ਦਾ ਮਤਲਬ ਹੋ ਸਕਦਾ ਹੈ ਕਿਸਾਨ ਯੂਨੀਅਨਾਂ ਦਾ ਇੱਕ ਪਲੈਨਿੰਗ ਹੀ ਹੋਵੇ ਕਿ ਜੋ ਨਹੀਂ ਜਾਣ ਦੇਣਗੇ ਤਾਂ ਫਿਰ ਜਿੱਥੇ ਬੈਠਣਗੇ ਤਾਂ ਉਹ ਪੱਕੇ ਤੌਰ ਤੇ ਉੱਥੇ ਹੀ ਬੈਠਣਗੇ।
ਜੀ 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 ਨਹੀਂ ਹੈ ਹੀ, ਉਹ ਤਾਂ ਕਲੀਅਰ ਹੈ,
ਯਾਨੀ ਇੱਥੋਂ ਇੱਕ ਗੱਲ ਕਲੀਅਰ ਹੋ ਚੁੱਕੀ ਹੈ ਵੀ ਇਹ ਜਿਹੜਾ ਪ੍ਰੋਟੈਸਟ ਹੈ ਇਹ ਲੰਬਾ ਜਾਊ, ਲੰਬਾ ਜਾਊਗਾ ਤਾਂ ਇਹ ਬੈਰੀਕੇਡਿੰਗ ਐਵੇਂ ਰਹੂਗੀ, ਬਲੌਕ ਰਹਿਣਗੇ ਬਾਰਡਰ, ਤਾਂ ਕਿੰਨਾ ਅਸਰ ਜਿਹੜਾ ਇਸ ਚੀਜ਼ ਦਾ ਪਊਗਾ, ਇਸ ਖਾਸ ਕਰਕੇ ਡੱਬਵਾਲੀ ਤੇ ਕਹਿ ਲਈਏ ਜਾਂ ਇਸ ਖਿੱਤੇ ਤੇ ਕਹਿ ਲਈਏ ਜਾਂ ਸਟੇਟ, ਕਿਉਂਕਿ ਜੇ ਲੰਬਾ ਖਿੱਚਦਾ ਤਾਂ
ਪੂਰਾ ਪੂਰਾ ਅਸਰ ਹੈ ਜੀ ਇਸ ਚੀਜ਼ ਦਾ। ਹੁਣ ਅੱਗੇ ਹਾਂ ਲੰਬਾ ਖਿੱਚੂਗਾ, ਘੱਟੋ ਘੱਟ ਜਿਹੜੀ ਗੱਲ ਸਾਡੀ ਹੋਈ ਹੈ ਉਹ ਇੱਕ ਹਫ਼ਤੇ ਤੱਕ ਕਹਿੰਦੀਆਂ ਜਥੇਬੰਦੀਆਂ ਵੀ ਘੱਟੋ ਘੱਟ ਇੱਕ ਹਫ਼ਤਾ ਇਹ ਜਿਹੜਾ ਧਰਨਾ ਚੱਲੇਗਾ। ਹੁਣ ਤੁਸੀਂ ਦੇਖੋ ਵੀ ਜਿਵੇਂ ਕੱਲ੍ਹ ਦੇ ਘਟਨਾਵਾਂ ਹੋਈਆਂ ਹੈਗੀਆਂ, ਹਾਲਾਂਕਿ ਠੀਕ ਹੈ ਸਰਕਾਰ ਨੂੰ ਡਰ ਹੁੰਦਾ, ਹਰ ਸਰਕਾਰਾਂ ਕਰਦੀਆਂ, ਇਹਨਾਂ ਨੇ ਟਰੱਕ ਵੀ ਉੱਥੇ ਕੁਝ ਟਰੱਕਾਂ ਦੀ ਹਵਾ ਕੱਢ ਕੇ ਪਿਛਲੇ ਸਾਈਡ ਦਿਖਦੇ ਹੋਣੇ ਤੁਹਾਨੂੰ, ਟਰੱਕਾਂ ਦੀ ਹਵਾ ਕੱਢ ਕੇ ਦੋ ਬੰਦੇ ਪੂਰਾ ਪੱਕਾ ਤੌਰ ਤੇ ਬੈਨ ਕਰਤਾ ਹੈਗਾ ਵੀ ਕੋਈ ਬੰਦਾ ਵੀ ਨਾ ਲੰਘ ਸਕੇ ਉੱਥੋਂ ਜੀ।
ਹਾਂ ਬਿਲਕੁਲ,
ਇਸ ਤਰ੍ਹਾਂ ਦਾ ਮਤਲਬ ਜਿਹੜਾ ਉਹਨਾਂ ਦਾ ਫਰਜ਼ ਬਣਦਾ ਆਪਦੇ ਇੱਕ ਸਟੇਟ ਦੇ ਵਿੱਚ ਉਹਨਾਂ ਨੇ ਕਰਨਾ ਹੈਗਾ। ਪਰ ਵੱਡਾ ਦੁਖਾਂਤ ਜਿਹੜਾ ਆਪਾਂ ਗੱਲ ਕਰਦੇ ਸੀ ਵੀ ਦੋ ਧਾਰੀ ਸਿਸਟਮ ਹੋ ਗਿਆ ਵੀ ਸਰਕਾਰਾਂ ਜਦੋਂ ਆਮ ਬੰਦਾ ਜਦੋਂ ਕੋਈ ਸੜਕ ਰੋਕਦਾ, ਧਰਨਾ ਮੁਜ਼ਾਹਰਾ ਹੱਕਾਂ ਲਈ ਕਰਦਾ, ਤਾਂ ਸਰਕਾਰਾਂ ਉਦੋਂ ਪੁਲਿਸ ਹੋਈ ਪਰਚੇ ਦਰਜ ਹੁੰਦੇ ਸੁਪਰੀਮ ਕੋਰਟ ਦੇ ਹਵਾਲੇ ਦੇ ਕੇ।
ਬਹੁਤ ਅਹਿਮ ਗੱਲ ਕਰ ਰਹੇ ਤੁਸੀਂ।
ਤੇ ਅੱਜ ਕੀ ਹੋ ਰਿਹਾ ਦੇਸ਼ ਦੇ ਵਿੱਚ, ਲੋਕ ਆਪਦੇ ਹੱਕਾਂ ਲਈ, ਕਿਸਾਨ ਸਭ ਤੋਂ ਵੱਡੀ ਗੱਲ ਹੈ ਵੀ ਸਾਡਾ ਮੁਲਕ ਜਿਹੜਾ ਹੈਗਾ ਅਸੀਂ ਕਿਸਾਨ ਖੇਤੀ ਆਧਾਰਿਤ ਮੁਲਕ ਹੈ, ਇਹ ਕਿਸਾਨਾਂ ਨੂੰ ਸਰਕਾਰ ਦੋ ਗੱਲਾਂ ਤੋਂ ਮਾਰ ਰਹੀ, ਇੱਕ ਤਾਂ ਉਹਨਾਂ ਨੂੰ ਦੱਸ ਨਹੀਂ ਰਹੀ ਤੁਹਾਡਾ ਭਵਿੱਖ ਕੀ ਹੈ, ਦੂਜੇ ਪਾਸੇ ਕਿਹਾ ਜਾ ਰਿਹਾ ਵੀ ਅਸੀਂ ਦੁੱਗਣੀ ਤੁਹਾਡੀ ਜਿਹੜੀ ਆਮਦਨ ਦੁੱਗਣੀ ਕਰਾਂਗੇ।
ਹਾਂ,
ਇਹ ਇੱਕ ਪੈਰਾਮੀਟਰ ਕੀ ਹੈ, ਸਰਕਾਰ ਚਾਹੁੰਦੀ ਕੀ ਹੈ? ਇਹ ਮਤਲਬ ਕਿ ਵੱਡਾ ਸਵਾਲ।
ਜਦੋਂ ਕਿਸਾਨ ਖੁਦ ਹੀ ਕਨਵਿੰਸ ਨਹੀਂ ਹੈ, ਫਿਰ ਉਹਨੂੰ ਕਾਨੂੰਨ ਲਾਗੂ ਕਰਨ ਦਾ ਧੱਕਾ ਕਿਉਂ?
ਹਾਂ ਨਹੀਂ, ਕਿਹਦੇ ਵਾਸਤੇ ਕਰ ਰਹੇ ਹੋ ਤੁਸੀਂ? ਦੇਖੋ ਵੀ ਆਪਾਂ ਗੱਲ ਫਿਰ ਉੱਥੇ ਆਈਏ ਵੀ ਜਦੋਂ ਸਰਕਾਰ ਹੁਣ ਸਾਰਾ ਸੜਕ ਜਾਮ ਕਰਤੀ, ਜਿਹੜੇ ਪੱਥਰ ਲਾਤੇ, ਤੇ ਇਹਦੇ ਤੇ ਸੁਪਰੀਮ ਕੋਰਟ ਦਾ ਹੱਕ ਨਹੀਂ ਬਣਦਾ ਵੀ ਉਹ ਕੋਈ ਸੰਗਿਆਨ ਲਵੇ, ਇਸ ਚੀਜ਼ ਨੂੰ ਕਵੇ ਵੀ, ਕਿਉਂਕਿ ਕਾਨੂੰਨ ਬਰਾਬਰ ਹੈ। ਸਾਡੀ ਜਿਹੜੀ ਕਾਨੂੰਨ ਦੀ ਦੇਵੀ ਆ, ਉਹਦੀ ਅੱਖਾਂ ਤੇ ਪੱਟੀ ਬੰਨੀ ਵੀ ਹੈ। ਇਸ ਵਾਰ ਸਾਨੂੰ ਸੋਚਣ ਦੀ ਸਿਸਟਮ ਦੇ ਇੱਕ ਬਣਦਾ ਇੱਕ ਵੀ ਮਨ ਦੇ ਵਿੱਚ ਸਵਾਲ ਆਉਂਦਾ ਵੀ ਇਹ ਕਿਹੜੇ ਮੁਲਕ 'ਚ ਜਿਉ ਰਹੇ ਹਾਂ ਅਸੀਂ, ਕਿੱਧਰ ਨੂੰ ਜਾ ਰਹੇ ਹਾਂ। ਮੈਂ ਸਿੱਧੇ ਤੌਰ ਤੇ ਕਹਿਣਾ ਚਾਹੂੰ, ਚਾਹੇ ਕਿਸੇ ਨੂੰ ਚੰਗੀ ਲੱਗੇ ਬੁਰੀ ਲੱਗੇ, ਵੀ ਸਾਡਾ ਮੁਲਕ ਹਿੰਦੁਸਤਾਨ ਨਾਰਥ ਕੋਰੀਆ ਵੱਲ ਵਧ ਰਿਹਾ ਬੜੀ ਤੇਜ਼ੀ ਨਾਲ।